ਕੇ ਉਹਨਾਂ ਤੋਂ ਜ਼ਿਆਦਾ ਵੋਟਾਂ ਜਿਤਾ ਕੇ ਉਹਨਾਂ ਨੂੰ ਕਾਮਯਾਬ ਕਰੀਏ। ਇਹਨਾਂ ਸ਼ਬਦਾਂ ਨੂੰ ਵਾਹਿਗੁਰੂ ਰਜ਼ਾ ਲਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੰਬੋਜ ਸਾਹਿਬ, ਮੈਂ ਹੁਣ ਬੇਨਤੀ ਕਰਾਂ ਡਾਕਟਰ ਰਾਜ ਸਿੰਘ ਡਿੱਬੀਪੁਰਾ ਜੀ ਕਿ 2 ਮਿੰਟ ਲਈ ਆ ਕੇ ਉਹ ਵੀ ਆਪਣੇ ਪ੍ਰਗਟਾਵੇ ਵਿਚਾਰ ਸਾਂਝੇ ਕਰਨ। ਡਾਕਟਰ ਰਾਜ ਸਿੰਘ ਡਿੱਬੀਪੁਰਾ।
ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਪ੍ਰਧਾਨ, ਉਹਨਾਂ ਦੇ ਨਾਲ ਸਾਡੇ ਕੈਂਡੀਡੇਟ ਸਰਦਾਰ ਨਰਦੇਵ ਸਿੰਘ ਬੋਬੀ ਮਾਨ, ਸਤਿੰਦਰਜੀਤ ਸਿੰਘ ਜੀ ਮੰਟਾ ਜੀ, ਸ਼੍ਰੀ ਪ੍ਰੇਮ ਕੁਮਾਰ ਵਲੇਚਾ ਜੀ, ਸ਼੍ਰੀ ਅਸ਼ੋਕ ਅਨੇਜਾ ਜੀ, ਜਗਸੀਰ ਸਿੰਘ ਬੱਬੂ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਔਰ ਜਸਨ ਸੰਧੂ ਜੀ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ, ਸਾਹਮਣੇ ਬੈਠੇ ਮੇਰੇ ਬਜ਼ੁਰਗ, ਨੌਜਵਾਨ ਸਾਥੀ, ਮੇਰੀਆਂ ਭੈਣਾਂ, ਮਾਤਾਵਾਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਵੀਰੋ, 1 ਮਈ ਨੂੰ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ। ਉਸ ਸੰਬੰਧ ਦੇ ਵਿੱਚ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ 1 ਮਈ ਨੂੰ, 1 ਜੂਨ ਨੂੰ ਚੋਣ ਨਿਸ਼ਾਨ ਤੱਕੜੀ, ਤੱਕੜੀ ਦਾ ਬਟਨ ਦਬਾ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਰਦੇਵ ਸਿੰਘ ਬੋਬੀ ਮਾਨ ਦੇ ਹੱਕ 'ਚ ਵੋਟ ਪਾਓ ਵੀਰੋ। ਵੀਰੋ, ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਵੀਰੋ, 2.5 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ। ਤਾਂ 2.5 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਡੱਕਾ ਵੀ ਨਹੀਂ ਤੋੜਿਆ। ਚਾਹੇ ਤੁਸੀਂ ਥਾਣਿਆਂ 'ਚ ਚਲੇ ਜਾਓ, ਚਾਹੇ ਕਚਹਿਰੀਆਂ ਚਲੇ ਜਾਓ, ਚਾਹੇ ਕਿਸੇ ਵੀ ਦਫ਼ਤਰ ਦੇ ਵਿੱਚ ਚਲੇ ਜਾਓ, ਤਾਂ ਵੀਰੋ, ਪੈਸੇ ਤੋਂ ਬਿਨਾਂ ਕੰਮ ਨਹੀਂ ਹੁੰਦਾ। ਹਰ ਜਗ੍ਹਾ ਤੇ ਇਹਨਾਂ ਲੀਡਰਾਂ ਦਾ, ਇਹਨਾਂ ਕੈਂਡੀਡੇਟਾਂ ਦਾ ਹਿੱਸਾ ਮੁੱਕਿਆ ਹੋਇਆ ਹੈ। ਤਾਂ ਵੀਰੋ, ਭਗਵੰਤ ਮਾਨ ਨੇ ਸਰਕਾਰ ਬਣਨ ਤੋਂ ਪਹਿਲਾਂ ਬੜੀਆਂ ਵੱਡੀਆਂ ਵੱਡੀਆਂ ਗਰੰਟੀਆਂ ਕੀਤੀਆਂ ਸੀ। ਇਹਨਾਂ ਝੂਠ ਮਾਰ ਕੇ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਈ ਸੀ ਵੀਰੋ। ਤਾਂ ਬੀਬੀਆਂ ਵਾਸਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ 1000 ਰੁਪਇਆ ਪ੍ਰਤੀ ਮਹੀਨਾ ਦਿਆਂਗੇ, ਜਦੋਂ ਸਾਡੀ ਸਰਕਾਰ ਬਣ ਗਈ ਤਾਂ ਪਹਿਲੇ ਮਹੀਨੇ ਤੋਂ ਸ਼ੁਰੂ ਕਰਾਂਗੇ। ਤਾਂ ਵੀਰੋ, ਅੱਜ 27 ਮਹੀਨੇ ਹੋ ਗਏ ਸਰਕਾਰ ਬਣੀ ਨੂੰ। ਤਾਂ ਵੀਰੋ, ਇੱਕ ਨਿੱਕਾ ਪੈਸਾ ਵੀ ਬੀਬੀਆਂ ਨੂੰ ਨਹੀਂ ਮਿਲਿਆ। ਹੋਰ ਬੜੀਆਂ ਵੱਡੀਆਂ ਵੱਡੀਆਂ ਗਰੰਟੀਆਂ ਕੀਤੀਆਂ ਸੀ। ਇਸੇ ਤਰ੍ਹਾਂ ਕਾਂਗਰਸ ਸਰਕਾਰ ਨੇ ਵੀ, ਕੈਪਟਨ ਸਾਹਿਬ ਨੇ ਵੀ ਗੁਟਕਾ ਸਾਹਿਬ ਹੱਥ 'ਚ ਫੜ ਕੇ ਝੂਠੀਆਂ ਸਹੁੰਆਂ ਖਾਧੀਆਂ ਸੀ, ਪੰਜਾਬ ਦੀ ਜਨਤਾ ਨੂੰ ਝੂਠ ਬੋਲਿਆ ਸੀ, ਝੂਠ ਬੋਲ ਕੇ ਸਰਕਾਰ ਬਣਾਈ ਸੀ ਵੀਰੋ। ਤਾਂ ਉਹਨਾਂ ਵੀ 5 ਸਾਲ ਗਰੀਬਾਂ, ਕਿਸਾਨਾਂ, ਮਜ਼ਦੂਰਾਂ ਨੂੰ ਕੁੱਟਿਆ ਤੇ ਲੁੱਟਿਆ ਵੀਰੋ। ਆਪਣੀ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਗਰੀਬਾਂ, ਮਜ਼ਦੂਰਾਂ, ਕਿਸਾਨਾਂ ਦੀ ਪਾਰਟੀ ਹੈ ਵੀਰੋ। ਆਪਾਂ ਸਾਰੇ ਭਰਾ ਇਹਨਾਂ ਦਾ ਸਾਥ ਦਈਏ। ਮੈਂ ਤੁਹਾਨੂੰ ਸਾਰੇ ਰਾਏ ਸਿੱਖ ਔਰ ਦੂਸਰੀਆਂ ਬਰਾਦਰੀਆਂ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਜਿੱਤੋ, ਫਿਰ ਗੱਲ ਬਣਦੀ ਹੈ। ਜੇ ਤੁਸੀਂ ਆਹ ਸੀਟ ਲੱਖ 1.5 ਲੱਖ ਦੇ ਫਰਕ ਦੇ ਨਾਲ ਜਿਤਾ ਦਿਓ ਤਾਂ 22 ਦੇ 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਮੁੱਢ ਬੱਝ ਜਾਏਗਾ ਵੀਰੋ। ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ। ਤਾਂ ਵੀਰੋ, ਖਾਸ ਕਰਕੇ ਮੈਂ ਰਾਏ ਸਿੱਖ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਤੇ ਐਵੇਂ ਰਾਏ ਸਿੱਖ ਕਰਕੇ ਸ਼ੇਰ ਸਿੰਘ ਰਾਏ ਦੇ ਮਗਰ ਨਾ ਲੱਗ ਜਾਇਆ ਜੇ। ਉਹਦੇ ਕੋਲੋਂ ਕਿਸੇ ਨੂੰ ਕੁਝ ਨਹੀਂ ਮਿਲਿਆ ਵੀਰੋ। ਜਿੰਨੇ ਬੰਦੇ ਤੁਸੀਂ ਬੈਠੇ ਹੋ, ਇੱਕ ਬੰਦਾ ਵੀ ਹੱਥ ਖੜਾ ਕਰਕੇ ਦੱਸ ਦੇਵੇ ਕਿ ਕਿਸੇ ਦੇ ਉਹ ਕੰਮ ਆਇਆ। ਤਾਂ ਵੀਰੋ, ਆਪਣੀ ਇੱਕੋ ਇੱਕ ਪਾਰਟੀ ਔਰ ਬਰਾਦਰੀ ਸ਼੍ਰੋਮਣੀ ਅਕਾਲੀ ਦਲ ਹੈ। ਆਪਾਂ ਸਾਰੇ ਇਹਨਾਂ ਦਾ ਸਾਥ ਦੇਣਾ ਹੈ ਤੇ ਸਰਦਾਰ ਨਰਦੇਵ ਸਿੰਘ ਨੂੰ ਆਪਾਂ ਲੋਕ ਸਭਾ ਦੇ ਵਿੱਚ ਭੇਜਣਾ ਹੈ। ਤਾਂ ਵੀਰੋ, ਬੀਜੇਪੀ ਦੀ ਗੱਲ ਕਰੀਏ ਤਾਂ ਉਹ ਜਿਹੜਾ ਕੈਂਡੀਡੇਟ ਹੈ, ਉਹ ਤੁਸੀਂ ਜਾਣਦੇ ਹੀ ਹੋ। ਉਹ ਕਾਂਗਰਸ ਪਹਿਲਾਂ ਚ ਰਿਹਾ ਹੈ, ਉਸ ਤੋਂ ਬਾਅਦ ਉਹ ਬੀਜੇਪੀ 'ਚ ਗਿਆ ਚਲਾ। ਤਾਂ ਵੀਰੋ, ਉਹ ਵੀ ਇੱਕ ਬੜਾ ਵੱਡਾ ਬਿਆਨ ਦਿੰਦਾ ਹੈ ਕਿ ਮੈਂ ਰਾਏ ਸਿੱਖ ਭਾਈਚਾਰੇ ਨੂੰ ਐਸਸੀ ਦੇ ਦਰਜਾ ਦਿਵਾਉਣ 'ਚ ਮੇਰਾ ਪੂਰਾ ਯੋਗਦਾਨ ਹੈ। ਪਰ ਮੈਂ ਰਾਣੇ ਸੋਢੀ ਨੂੰ ਦੱਸਣਾ ਚਾਹੁੰਦਾ ਕਿ 2001 ਦੇ ਵਿੱਚ ਐਥਨੋਗ੍ਰਾਫੀ ਸਟੱਡੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਹੈ, ਜਿਹੜਾ ਐਸਸੀ ਦੇ ਵਿੱਚ ਆਉਣ ਤੇ ਪਹਿਲਾ ਮੁੱਢ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲ ਕੀਤੀ ਹੈ। ਤਾਂ ਵੀਰੋ, ਐਸਸੀ ਭਾਈਚਾਰੇ ਦੇ ਖਿਲਾਫ ਰਾਣਾ ਸੋਢੀ ਖਿਲਾਫ ਲੈਟਰ ਲਿਖਦਾ ਰਿਹਾ ਕਿ ਰਾਏ ਸਿੱਖ ਐਸਸੀ ਭਾਈਚਾਰਾ ਐਸਸੀ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦਾ, ਇਸ ਲਈ ਇਹਨੂੰ ਐਸਸੀ ਦੇ ਵਿੱਚ ਨਹੀਂ ਕੀਤਾ ਜਾ ਸਕਦਾ ਸ਼ਾਮਲ।
ਤਾਂ ਅਖੀਰ ਦੇ ਵਿੱਚ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਆਪਣੇ ਕੋਲ ਗਿਣਵੇਂ 5 ਹਫ਼ਤੇ ਰਹਿ ਗਏ ਨੇ, ਜਿੱਥੇ ਜਿੱਥੇ ਵੀ ਤੁਹਾਡੀ ਰਿਸ਼ਤੇਦਾਰੀ ਏ, ਜਿੱਥੇ ਕੋਈ ਭੈਣ ਭਰਾ ਬੈਠਾ ਹੈ, ਆਹ 10 ਦਿਨ ਦਿਨ ਰਾਤ ਇੱਕ ਕਰ ਦਿਓ। ਦਿਨ ਰਾਤ ਇੱਕ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਮਿੱਤਰੋ, ਤੇ ਸਰਦਾਰ ਨਰਮੇਲ ਸਿੰਘ ਬੋਬੀ ਮਾਨ ਨੂੰ ਆਪਾਂ ਲੋਕ ਸਭਾ 'ਚ ਭੇਜੀਏ ਤੇ ਜਿਹੜੇ ਆਪਣੇ ਕੰਮ ਬਾਰਡਰ ਤੇ ਪਏ ਨੇ, ਉਹ ਪੂਰੇ ਕਰ ਸਕਣ। ਮੈਂ ਤਾਂ ਆਹੀ ਬੇਨਤੀ ਕਰਦਾ ਹਾਂ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਤਹਿ ਦਿਲੋਂ ਧੰਨਵਾਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਡਾਕਟਰ ਸਾਹਿਬ। ਮੈਂ ਸਟੇਜ ਵੱਲੋਂ ਜਗਮੇਰ ਸਿੰਘ ਘੜਿਆਣਾ ਸਰਕਲ ਪ੍ਰਧਾਨ, ਜਗਸੀਰ ਸੀਰਾ ਜੀ, ਸੁਖਪਾਲ ਸਿੰਘ ਜੀ ਸਲਾਮ ਵਾਲਾ, ਇਹਨਾਂ ਵੱਲੋਂ ਮਾਫੀ ਮੰਗਦਾ ਤੇ ਹੁਣ ਮੈਂ ਬੇਨਤੀ ਕਰਦਾ ਹਾਂ ਗੁਰਵੈਜ ਸਿੰਘ ਕਾਠਗੜ੍ਹ ਜੀ, ਸਾਡੇ ਜ਼ਿਲ੍ਹੇ ਦੇ ਸਾਬਕਾ ਐਸਸੀ ਪ੍ਰਧਾਨ ਵੀ ਨੇ ਤੇ ਸਾਬਕਾ ਵਾਈਸ ਚੇਅਰਮੈਨ ਰਹੇ ਪੰਜਾਬ ਦੇ, ਗੁਰਵੈਜ ਸਿੰਘ ਕਾਠਗੜ੍ਹ।
ਇੱਥੇ ਆ ਜਾਓ ਉਰੇ।
ਅੱਜ ਸਾਡੇ ਵਿੱਚ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਤੇ ਉਹਨਾਂ ਦੇ ਨਾਲ ਉੱਭਰ ਕੇ ਕੈਂਡੀਡੇਟ ਸਾਡੇ ਨਰਮੇਲ ਸਿੰਘ ਜੀ ਬੋਬੀ ਸਾਹਿਬ ਅਤੇ ਸਰਦਾਰ ਸੁਰਜੀਤ ਸਿੰਘ ਬੰਟਾ, ਬਾਈ, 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 ਥੱਲੇ। ਜ਼ਿਲ੍ਹਾ ਪ੍ਰਧਾਨ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ 1 ਤਰੀਕ ਨੂੰ ਜੋ ਇਲੈਕਸ਼ਨ ਹੋਣਾ ਹੈ, ਉਹਦੇ ਸੰਬੰਧ ਵਿੱਚ ਮਾਨ ਸਾਹਿਬ ਪਹੁੰਚੇ ਹਨ। ਜੋ ਸਾਡੇ ਰਾਏ ਸਿੰਘ ਬਰਾਦਰੀ ਨੂੰ ਮਾਣ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਿੱਤਾ ਸੀ, ਓਨਾ ਮਾਣ ਕਿਸੇ ਵੀ ਹੋਰ ਪਾਰਟੀ ਨੇ ਨਹੀਂ ਦਿੱਤਾ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਡੇ ਪੰਜ ਚੇਅਰਮੈਨ ਲਾਏ ਸਨ, ਜੋ ਕਿ ਡਾਕਟਰ ਲਾਲ ਸਾਹਿਬ ਲਾਲ ਸਿੰਘ ਨੂੰ ਐਸਸੀ ਕਮਿਸ਼ਨ ਦਾ ਚੇਅਰਮੈਨ ਬਣਾਇਆ ਗਿਆ ਸੀ। ਡਾਕਟਰ ਕਾਰਪੋਰੇਸ਼ਨ ਦਾ ਪੰਜਾਬ ਦਾ ਚੇਅਰਮੈਨ ਲਾਇਆ ਗਿਆ ਸੀ। ਡਾਕਟਰ ਗੁਰਦੇਵ ਸਿੰਘ ਰਵਾਲਕੇ ਨੂੰ ਪ੍ਰੈਸ ਵਾਲੇ ਕੈਮਰੇ ਲੱਗੇ ਇੱਥੇ। ਸਰਦਾਰ ਕਪੂਰ ਸਿੰਘ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ ਸੀ। ਕਿਸੇ ਵੀ ਸਰਕਾਰ ਨੇ ਇੰਨਾ ਮਾਣ ਨਹੀਂ ਬਖਸ਼ਿਆ। ਸਰਦਾਰ ਕਰਨੈਲ ਸਿੰਘ ਸੋਢਾ ਨੂੰ ਬਲਾਕ ਸੰਮਤੀ ਦਾ ਚੇਅਰਮੈਨ ਲਾਇਆ ਗਿਆ ਸੀ। ਕਿਸੇ ਵੀ ਸਰਕਾਰ ਨੇ ਰਾਏ ਸਿੰਘ ਬਰਾਦਰੀ ਨੇ ਇੰਨਾ ਮਾਣ ਨਹੀਂ ਬਖਸ਼ਿਆ ਜਿੰਨਾ ਮਾਣ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਖਸ਼ਿਆ।
WhatsApp ਤੇ ਬੋਲ ਕੇ ਭੇਜੋ ਕੀ ਕਹਿਣਾ ਹੈ।
ਬਰਾਦਰੀ ਨੂੰ ਉਹਨਾਂ ਨੇ ਇੰਨਾ ਪਿਆਰ ਕੀਤਾ, ਜੋ ਕਿ ਆਪਾਂ ਥੋੜ੍ਹੀ ਜਿਹੀ ਗਲਤੀ ਕਰਕੇ ਝਾੜੂ ਵੋਟਾਂ ਪਾ ਬੈਠੇ ਤੇ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇੱਥੋਂ ਆਪਾਂ ਹਰਾ ਬੈਠੇ। ਹੁਣ ਉਹਨਾਂ ਦਾ ਉਲਾਂਭਾ ਮੋੜਨ ਵਾਸਤੇ ਮੈਂ ਰਾਏ ਸਿੰਘ ਬਰਾਦਰੀ ਨੂੰ ਅਪੀਲ ਕਰਦਾ ਕਿ ਆਪਾਂ ਰਾਏ ਸਿੰਘ ਬਰਾਦਰੀ ਜਾਤ ਪਾਤ ਤੋਂ ਉੱਪਰ ਉੱਠ ਕੇ ਸੁਖਬੀਰ ਬਾਦਲ ਨੂੰ ਵੋਟਾਂ ਪਾਉਣੀਆਂ ਹਨ, ਉਹਨਾਂ ਦੇ ਹੱਥ ਵੱਧ ਤੋਂ ਵੱਧ ਮਜ਼ਬੂਤ ਕਰਨੇ ਹਨ, ਤਾਂ ਜੋ ਆਪਾਂ ਦੁਬਾਰੀ ਵਾਰ ਘੱਟੋ ਘੱਟ 40-50 ਹਜ਼ਾਰ ਲੀਡ ਦੇ ਜਿਤਾਈਏ ਤੇ ਦੁਬਾਰਾ ਸੁਖਬੀਰ ਬਾਦਲ ਸਾਹਿਬ ਨੂੰ ਜਿੱਤ ਲਾ ਕੇ ਤੇ JALALABAD ਲਿਆਈਏ। ਜੋ ਵਿਕਾਸ ਅੱਗੇ ਘੱਟ ਰਹਿ ਗਿਆ ਸੀ, ਉਹ ਵਿਕਾਸ ਦੀ ਝੜੀ ਬਾਦਲ ਸਾਹਿਬ ਲਾਉਣਗੇ। ਆਪਾਂ ਨੂੰ ਪਤਾ ਹੈ ਕਿ ਕਦੇ ਗੋਲਡੀ ਨੇ ਪਿੰਡਾਂ ਵਿੱਚ ਸੜਕ ਦਰਸ਼ਨ ਕੀਤੇ ਹਨ, ਜੋ ਪ੍ਰਕਾਸ਼ ਸਿੰਘ ਬਾਦਲ ਪਿੰਡਾਂ ਵਿੱਚ ਸੜਕ ਦਰਸ਼ਨ ਕਰਦੇ ਸਨ, ਅਸੀਂ ਆਪਦੇ ਹੱਥ ਨਾਲ ਜਿੰਨੀ ਮਰਜ਼ੀ ਗ੍ਰਾਂਟ ਹੈ, ਅਸੀਂ ਆਪਦੇ ਹੱਥ ਨਾਲ ਲੈ ਕੇ ਦਿੰਦੇ ਸੀ। ਕਦੇ ਇਸ ਤਰ੍ਹਾਂ ਕਦੇ ਸਰਪੰਚ ਨੂੰ ਗ੍ਰਾਂਟ ਮਿਲੀ ਹੈ? ਸੋ ਜੋ ਵੀ ਕਹਿੰਦੇ ਸੀ ਉਹ ਕੰਮ ਹੁੰਦਾ ਸੀ। ਇਸ ਵਾਸਤੇ ਟਾਈਮ ਬਹੁਤ ਥੋੜ੍ਹਾ ਹੈ। ਮੈਂ ਇੱਕੋ ਹੀ ਬੇਨਤੀ ਕਰਦਾ ਰਾਏ ਸਿੰਘ ਬਰਾਦਰੀ ਨੂੰ ਕਿ ਆਪਾਂ ਬਾਦਲ ਸਾਹਿਬ ਦੇ ਹੱਥ ਮਜ਼ਬੂਤ ਕਰਨੇ ਹਨ।
ਬੋਬੀ ਮਾਨ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣਾ ਹੈ, ਜਾਤ ਪਾਤ ਵਿੱਚ ਨਹੀਂ ਆਉਣਾ। ਉਹ ਸ਼ੇਰ ਸਿੰਘ ਘੁਬਾਇਆ ਕਹਿੰਦਾ ਮੈਂ ਬਰਾਦਰੀ ਦਾ ਲੀਡਰ ਹਾਂ, ਉਹਨੇ ਬਰਾਦਰੀ ਦਾ ਕੀ ਕੀਤਾ ਹੈ? ਤਿੰਨ ਵਾਰ ਉਹ ਬਣਿਆ ਹੈ, ਤਿੰਨ ਚਾਰ ਵਾਰ ਬਣਿਆ ਹੈ। ਕਿਹੜਾ ਬੰਦਾ ਉਹਨੇ ਨੌਕਰੀ ਲਾਇਆ, ਕਿਹੜੇ ਬੰਦੇ ਨੂੰ ਕੰਮ ਮਿਲਿਆ ਹੈ? ਕੀ ਵਿਕਾਸ ਕਰਾਇਆ ਉਹਨੇ ਆਪਣਾ? ਉਹ ਇੱਕੋ ਹੀ ਕੰਮ ਹੈ, ਕੋਈ ਕੰਮ ਨਹੀਂ ਉਹਨੂੰ, ਉਹ ਆਪਦਾ ਜੋੜਦਾ ਹੈ, ਆਪਣਾ ਨਿੱਕਾ ਨਹੀਂ ਕਰਦਾ। ਆਪਾਂ ਨੂੰ ਮੈਂਬਰ ਸਰਪੰਚ ਵੇਖਣ ਤੇ ਖੁਸ਼ ਨਹੀਂ। ਮਾਰਕੀਟ ਕਮੇਟੀਆਂ ਦੇ ਚੇਅਰਮੈਨ ਉਹਨੇ ਵੇਚੀਆਂ, ਟਰੱਕ ਯੂਨੀਅਨ ਉਹਨੇ ਵੇਚੀ, ਕੋਈ ਆਏ ਸਿੱਖ ਬਰਾਦਰੀ ਨੂੰ ਕਿਸੇ ਕੰਮ ਤੇ ਨਹੀਂ ਲਾਇਆ ਸੀ। ਸੋ ਤੁਹਾਨੂੰ ਇੱਕੋ ਹੀ ਬੇਨਤੀ ਕਰਨਾ, ਜੇ ਆਪਾਂ ਤਰੱਕੀ ਕਰਨੀ ਹੈ, ਨੌਕਰੀਆਂ ਲੈਣੀਆਂ ਨੇ, ਤੇ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ ਦੇ ਹੱਕ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਜਿੰਦਰ ਸਿੰਘ ਮਾਨ।